बड़ी शान ना कहने एक सौ बयासी लख मीटरिक टन चौल पैदा हो पराली भी तो पैदा हो पंद्रह दिन पहला आने दाता पंद्रह दिन बाद कहने कहते परचा करो देख लो बहर जल बाजू देख लिया होना तुम बहार पूछ लियो घर पेंड फोन करके कुछ दिखता है कुछ दिखद करिए हल की है बथेरी बारी क्या सेंटर में। ਬੜੀਆਂ 에어 ਕਮਿਸ਼ਨ ਦੇ ਚੇਅਰਮੈਨ ਆ ਗਏ ਜੀ ਐਨਜੀਟੀ ਆ ਗਏ ਜੀ ਹੱਲ ਕੀ ਆ ਹੈ ਮੈਂ ਕਹਾਂ ਜੀ ਪੈਸੇ ਦੇ ਦਿਓ 2000 ਰੁਪਿਆ ਏਕੜ ਦੇ ਦਿਓ ਚਲੋ ਐ ਕਰਦਾ 1000 ਮੈਂ ਪਾ ਦਿੰਨਾ 1000 ਤੁਸੀਂ ਪਾ ਦਿਓ 2000 ਰੁਪਿਆ ਏਕੜ ਕਰ ਦਿੰਨੇ ਆ ਜਾਂ 2000 ਰੁਪਿਆ ਏਕੜ ਨਾ ਫੋਕਣ ਦੇ ਦਿਓ ਜਾਂ ਸਾਨੂੰ ਕੋਈ ਹੋਰ ਫਸਲਾਂ ਦੇ ਦਿਓ ਅਸੀਂ ਝੋਨੇ ਤੋਂ ਆ ਪੱਕੇ ਪਏ ਆ ਖੁੱਦੱਕੇ ਪਏ ਆ ਸਾਡਾ ਕੋਈ ਜਿਲ ਨਹੀਂ ਕਰਦਾ ਅਗ ਲਾਉਣ ਨੂੰ ਜੇ ਸਾਨੂੰ ਮੱਕੀ ਦੀ ਐਮਐਸਪੀ ਜਾਂ ਬਾਜਰੇ ਦੀ ਜਾਂ ਮੂੰਗ ਦਾੜ ਦੀ ਸਾਨੂੰ ਓਨੇ ਪੈਸੇ ਸਾਨੂੰ ਬਚਣੇ ਚਾਹੀਦੇ ਜਿੰਨੇ ਸਾਨੂੰ ਅੱਜ ਇੱਕ ਕਿੱਲੇ ਚੋਂ ਇੱਕ ਏਕੜ ਚੋਂ ਝੋਨੇ ਚੋਂ ਬਚਦੇ ਨੇ ਤਾਂ ਅਸੀਂ ਕੋਈ ਹੋਰ ਫਸਲ ਬੀਜ ਲਾਂਗੇ ਤੇ ਯਰ ਅੱਵੇ ਸਾਡੇ ਤੇ ਕਰੀ ਜਾਂਦੇ ਹੋ ਗਾਲਾਂ ਸਾਨੂੰ ਗੱਡੀ ਜਾਂਦੇ ਹੋ ਹੁਣ ਤਾਂ ਪਾਕਿਸਤਾਨ ਵਾਲੇ ਉਹ ਜਿਹੜੀ ਪੰਜ ਪਾਕਿਸਤਾਨਲੇ ਪੰਜਾਬ ਦੀ ਮੁੱਖ ਮੰਤਰੀ ਐ ਮਰੀਅਮ शरीफ नवाज शरीफ की बेटी वह कहें मैं तो मानू चिट्ठी लिखूंगी थोड़ा धूं लाहौर आधर दिल्ली केंद्र थोड़ा धूँ दिल्ली मैं आदा धुआं गेड़े ही दे जान सामने तू भी लिख लै चिट्ठी बीबा मैं कह पहला एक पाकिस्तानी तो दुखी रहे तू भी कर ला ਕੀ ਕਰੀਏ ਜੀ ਜਿਹੜਾ ਆਉਂਦਾ ਸਾਨੂੰ ਪੈਂਦਾ ਜੀ ਇਹਦਾ ਹੱਲ ਕੱਢਣਾ ਪਊਗਾ ਕੱਲੇ ਪੰਜਾਬ ਦੀ ਸਮੱਸਿਆ ਥੋੜੀ ਐ ਹਰਿਆਣਾ ਰਾਜਸਥਾਨ ਦਿੱਲੀ ਯੂਪੀ ਮੱਧ ਪ੍ਰਦੇਸ਼ ਇਹਦਾ ਹੱਲ ਕਰੋ ਜੀ ਮੈਂ ਕੱਲ ਪੀਯੂਸੀ ਮੈਂ ਕੱਲ ਉੱਥੇ ਸੈਮੀਨਾਰ ਚੱਲ ਰਿਹਾ ਮੈਂ ਉੱਥੇ ਵੀ ਗਿਆ ਉੱਥੇ ਸਾਇੰਟਿਸਟ ਆਏ 20 ਮੁਲਕਾਂ ਦੇ ਵੀ ਇਹਦਾ ਹੱਲ ਦੱਸੋ ਸਾਨੂੰ ਅਸੀਂ ਕਰੀਏ ਕੀ ਦੱਸੋ ਅਸੀਂ ਕੋਈ ਜਦੋਂ ਅਸੀਂ ਅੱਗ ਲਾਉਨੇ ਆ ਪਰਾਲੀ ਨੂੰ ਸਭ ਤੋਂ ਪਹਿਲਾਂ ਤਾਂ ਸਾਡੇ ਫੇਫੜਿਆਂ ਵਿੱਚ ਦੀ ਲੰਗਦਾ ਹੈ ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਉੱਤੋਂ ਦੀ ਲੰਗਦਾ ਹੈ ਸਾਡੇ ਜਵਾਕਾਂ ਦੇ ਫੇਫੜਿਆਂ ਵਿੱਚ ਦੀ ਲੰਗਦਾ ਹੈ ਤੂੰ ਆ ਉਹ ਪਰ ਅਫਸਰ ਆਫਦਾ ਲਈ ਫਿਰਦੇ ਆ ਪੁਰਾਣੇ ਕਾਨੂੰਨ ਠੀਕ ਹੈ ਨਾ ਉਹ ਸੈਂਟਰ ਕਹਿੰਦਾ ਜੀ ਇਹਨਾਂ ਤੇ ਦੋਸ਼ ਲਾ ਲਓ 20 ਦਿਨ ਦਾ ਕੰਮ ਹੈ ਤੇ ਇਸ ਤਰ੍ਹਾਂ ਹੱਲ ਨਹੀਂ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭਜਦੀ ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਵੱਲ ਕਬੂਤਰ ਅੱਖਾਂ ਬੰਦ ਕਰ ਲੈਂਦਾ ਹੈ ਕਬੂਤਰ ਨੂੰ ਲੱਗਦਾ ਜਿਵੇਂ ਮੈਨੂੰ ਦਿਖਣੋਂ हट ਗਿਆ ਸ਼ਾਇਦ ਬਿੱਲੀ ਨੂੰ ਵੀ हट ਗਿਆ ਹੋਣਾ ਪਰ ਬਿੱਲੀ ਗਰਦਨ ਫੜ ਲੈਂਦੀ ਹੁੰਦੀ ਸੋ ਅਸੀਂ ਸਮੱਸਿਆ ਆਇਓਡੈਕਸ ਨਾਲ ਕੈਂਸਰ ਦਾ ਇਲਾਜ ਨਹੀਂ ਹੁੰਦਾ ਕੀਮੋਥੈਰਪੀ ਕਰਨੀ ਪੈਂਦੀ ਹੈ ਸੋ ਸਾਨੂੰ ਉਸ ਹੱਬ ਨਾਲ ਸਾਡੇ ਹੱਲ ਕਰਨੇ ਪੈਣਗੇ ਜਿਸ ਸਾਡੀ ਸਮੱਸਿਆ ਹੈ ਬੈਠੋ ਸਿਰ ਜੋੜ ਕੇ ਬੈਠੋ ਬਿਠਾਓ ਆ ਬੈਠੇ ਸੋ ਦੇਖੀਏ ਧਰ ਉਧਰ ਪੰਜਾਬ ਤਸ ਫੂਡ ਬੋਲ ਹੈ ਸਾਰੇ ਦੇਸ਼ ਦੀ 182 ਲੱਖ ਮੀਟ्रिक टन ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਹੈ 182 ਲੱਖ ਮੀਟ्रिक टन ਹਾਲਾਂਕਿ ਚੌਲ ਸਾਡੀ ਖੁਰਾਕ ਦਾ ਹਿੱਸਾ ਨਹੀਂ ਹੈਗਾ ਅਜੇ ਤਾਂ ਦਸਵੇਂ ਵਾਲੇ ਦਿਨ ਮਹੀਨੇ ਬਾਅਦ ਖੀਰ ਬਣਾਉਨੇ ਆ ਸਾਡਾ ਹਿੱਸਾ ਨਹੀਂ ਖਰਾਕਦਾ ਉਹ ਪਰ ਅਸੀਂ ਦੇ ਰਹੇ ਆ ਅਸਲ 'ਚ ਅਸੀਂ ਚੋਲ ਨਹੀਂ ਦੇ ਰਹੇ ਜੇ ਕਿਤੇ ਪਹਿਲਾਂ ਸੋਚਿਆ ਹੁੰਦਾ ਅਸੀਂ ਤਾਂ ਡਿਸਲਰੀ ਵਰਗਾ ਪਾਣੀ ਹੋ ਇੰਪੋਰਟ ਕਰਦਾ ਐਕਸਪੋਰਟ ਕਰਤਾ ਪਾਣੀ ਦੇ ਹੀ ਗਏ ਜੀ ਉਹਨਾਂ ਨੂੰ ਦੇਸ਼ ਨੂੰ ਅੱਜ ਪਾਣੀ ਖਤਮ ਹੋ ਗਿਆ ਥੱਲੋਂ 600 ਫੁੱਟ ਤੇ ਚਲਾ ਗਿਆ ਜੀ ਪਾਟਰ ਲੈਵਲ ਡਾਰਕ ਜ਼ੋਨ ਦੇ ਵਿੱਚ ਆ ਗਿਆ ਅੱਧੇ ਤੋਂ ਵੱਧ ਪੰਜਾਬ